ਹਾਲਾਂਕਿ ਬੱਸ ਦਾ ਕਾਫੀ ਨੁਕਸਾਨ ਹੋਇਆ ਹੈ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਸ਼ਿਮਲਾ ਤੋਂ ਬਰਨਾਲਾ ਜਾ ਰਹੀ ਸੀ ਬੱਸ ਤੇ ਫਿਲਹਾਲ ਹਾਦਸੇ ਦੇ ਕਾਰਨਾਂ ਬਾਰੇ ਪਤਾ ਨਹੀਂ ਲੱਗ ਪਾਇਆ ਹੈ। ਵੇਖਿਆ ਜਾ ਸਕਦਾ ਹੈ ਕਿ ਜੋ PRTC ਦੀ ਬੱਸ ਤਸਵੀਰਾਂ 'ਚ ਵੇਖੀ ਜਾ ਸਕਦੀ ਹੈ, ਬੁਰੀ ਤਰੀਕੇ ਨਾਲ ਨੁਕਸਾਨੀ ਗਈ ਹੈ। news18 ਤੇ ਸਭ ਤੋਂ ਪਹਿਲਾਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। news18 punjab ਤੇ ਸਭ ਤੋਂ ਪਹਿਲਾਂ ਐਕਸਕਲੂਸਿਵ ਤਸਵੀਰਾਂ। PRTC ਦੀ ਜੋ ਬੱਸ ਹੈ, ਸੜਕ ਤੇ ਵੇਖੀ ਜਾ ਸਕਦੀ ਹੈ, ਪੂਰੀ ਤਰੀਕੇ ਨਾਲ ਪਲਟ ਗਈ ਹੈ, ਪਰ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਮਨੋਜ, ਆ ਹਾਦਸਾ ਕਦੋਂ ਤੇ ਕਿਵੇਂ ਵਾਪਰਿਆ? ਜਦੋਂ ਹਾਦਸਾ ਵਾਪਰਿਆ ਤੇ ਬੱਸ ਦੇ ਅੰਦਰ ਕਿੰਨੀ ਸਵਾਰੀਆਂ ਮੌਜੂਦ ਸੀਗੀਆਂ?
ਜੋ ਮੈਂ ਦੱਸ ਦਿਆਂ ਕਿ ਜਿਹੜੀ ਬੱਸ ਹੈ ਸੰਗਰੂਰ ਡਿਪੂ ਦੀ ਬੱਸ ਹੈ ਤੇ ਇਹ ਸ਼ਿਮਲੇ ਤੋਂ ਬਰਨਾਲਾ ਜਾ ਰਹੀ ਸੀ, ਜਿਹੜੀ ਹੁਣ ਤੱਕ ਜਾਣਕਾਰੀ ਮਿਲੀ ਹੈ। ਤੇ ਤੜਕਸਾਰ ਦੀ ਇਹ ਘਟਨਾ ਹੈ। ਜਦੋਂ ਇਹ ਬੱਸ ਬੱਸ ਸਟੈਂਡ ਦੇ ਕੋਲ ਪਹੁੰਚਦੀ ਹੈ ਤੇ ਉੱਥੋਂ ਜਦੋਂ ਬਰਨਾਲਾ ਸਾਈਡ ਜਾਣ ਨੂੰ ਦੱਸਿਆ ਜਾ ਰਿਹਾ ਤਾਂ ਇਹ ਬੱਸ ਅਚਾਨਕ ਪਲਟ ਗਈ। ਹੁਣ ਪਲਟਣ ਦਾ ਕਾਰਨ ਕੀ ਹੈ ਉਹ ਹਜੇ ਬਾਅਦ ਚ ਪਤਾ ਲੱਗੂਗਾ ਕਿ ਤਕਨੀਕੀ ਖਰਾਬੀ ਸੀ, ਕੋਈ ਟਾਇਰ ਵਗੈਰਾ ਦੇ ਵਿੱਚ ਨੁਕਸ ਆਇਆ ਕਿ ਇਹ ਬੱਸ ਇੱਕਦਮ ਪਲਟ ਗਈ। ਪਰ ਫਿਲਹਾਲ ਜਿਹੜੀਆਂ ਸਵਾਰੀਆਂ ਨੇ ਉਹਨਾਂ ਦੇ ਜ਼ਰੂਰ ਸੱਟਾਂ ਲੱਗੀਆਂ ਨੇ ਤੇ ਬੱਸ ਦੇ ਵਿੱਚ 30-40 ਸਵਾਰੀਆਂ ਹੋਣ ਦੀ ਗੱਲ ਦੱਸੀ ਗਈ ਹੈ। ਜਿਹੜੇ ਮੌਕੇ ਤੇ ਲੋਕ ਸੀਗੇ ਉਹਨਾਂ ਨੂੰ ਵੱਖ-ਵੱਖ ਜਿਨ੍ਹਾਂ ਦੇ ਸੱਟਾਂ ਲੱਗੀਆਂ ਨੇ, ਕਿਉਂਕਿ ਬੱਸ ਜਦੋਂ ਪਲਟੀ ਤਾਂ ਕਈ ਸਵਾਰੀਆਂ ਦੇ ਸੱਟਾਂ ਲੱਗੀਆਂ ਨੇ, ਪਰ ਉਹਨਾਂ ਦੀ ਹਾਲਤ ਗੰਭੀਰ ਨਹੀਂ ਹੈਗੀ। ਉਹਨਾਂ ਨੂੰ ਅਲੱਗ-ਅਲੱਗ ਮੁੱਢਲੀ ਸਹਾਇਤਾ ਲਈ ਹਸਪਤਾਲਾਂ ਵਿੱਚ ਭੇਜ ਦਿੱਤਾ ਗਿਆ ਸੀ। ਫਿਲਹਾਲ ਜਿਹੜੀ ਬੱਸ ਹੈ ਉਹਨੂੰ ਉੱਥੋਂ ਪਰੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਮੇਨ ਚੰਡੀਗੜ੍ਹ ਰੋਡ ਹੈ ਜਿਹੜਾ, ਉਹਦੇ ਜਿਹੜਾ ਚੁਰਸਤਾ ਇਹ ਬੱਸ ਸਰਬਜੋਤ ਉੱਥੇ ਪਲਟੀ ਹੈ। ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਪਰ ਹੋ ਸਕਦਾ ਕਿ ਤੜਕਸਾਰ ਦੀ ਘਟਨਾ ਹੋ ਸਕਦਾ ਹੈ, ਡਰਾਈਵਰ ਨੂੰ ਦੀ ਅੱਖ ਲੱਗੀ ਹੋਵੇ, ਨੀਂਦ ਆ ਗਈ ਹੋਵੇ ਤੇ ਡਿਵਾਈਡਰ ਦੇ ਨਾਲ ਵੀ, ਕਿਉਂਕਿ ਬਰਾਬਰ ਡਿਵਾਈਡਰ ਦੱਸਿਆ ਜਾ ਰਿਹਾ, ਉੱਥੇ ਜਾ ਕੇ ਇਹ ਪਲਟੀ ਹੋਵੇ। ਫਿਲਹਾਲ ਜਿਹੜੇ PRTC ਦੇ ਅਧਿਕਾਰੀ ਨੇ ਕੁਝ ਸਮੇਂ ਬਾਅਦ ਉੱਥੇ ਆਉਣਗੇ ਤੇ ਉਸ ਤੋਂ ਬਾਅਦ ਪਤਾ ਲੱਗੂਗਾ ਕਿ ਆਖਿਰ ਕਾਰਨ ਕੀ ਹੈ। ਡਰਾਈਵਰ ਤੋਂ ਵੀ ਜਾਂਚ ਕੀਤੀ ਜਾਊਗੀ ਕਿ ਪਲਟਣ ਦਾ ਕਾਰਨ ਕੀ ਹੈ। ਪਰ ਬਚਤ ਇਹ ਰਹਿ ਗਈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਸਵਾਰੀਆਂ ਦੇ ਜਿਹੜੀਆਂ ਸੱਟਾਂ ਨੇ ਉਹ ਵੀ ਬਹੁਤ ਘੱਟ ਲੱਗੀਆਂ ਨੇ। ਜੀ
ਜੀ ਜੀ, ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ news18 punjab ਤੇ ਸਭ ਤੋਂ ਪਹਿਲਾਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। PRTC ਦੀ ਬੱਸ ਤਸਵੀਰਾਂ 'ਚ ਵੇਖੀ ਜਾ ਸਕਦੀ ਹੈ, ਬੁਰੇ ਤਰੀਕੇ ਨਾਲ ਨੁਕਸਾਨੀ ਗਈ ਹੈ। ਜਿਸ ਤਰ੍ਹਾਂ ਕਿ ਮੇਰੇ ਸਹਿਯੋਗੀ ਜ਼ਿਕਰ ਕਰ ਰਹੇ ਸੀਗੇ ਕਿ ਹਜੇ ਕਾਰਨ ਨਹੀਂ ਪਤਾ ਚੱਲ ਪਾਇਆ। ਆ ਵੀ ਅੰਦੇਸ਼ਾ ਲਗਾਇਆ ਜਾ ਰਿਹਾ ਹੈ ਕਿ ਡਰਾਈਵਰ ਦੀ ਅੱਖ ਲੱਗੀ ਹੋ ਸਕਦੀ ਹੈ ਜਾਂ ਜੋ ਬੱਸ ਤਸਵੀਰਾਂ 'ਚ ਨਜ਼ਰ ਆ ਰਹੀ ਹੈ ਉਹ ਤੇਜ਼ ਰਫ਼ਤਾਰ 'ਚ ਹੋਏ ਜਾਂ ਫਿਰ ਤੇਜ਼ ਰਫ਼ਤਾਰੀ ਹੋਣ ਕਰਕੇ ਡਿਵਾਈਡਰ ਨੂੰ ਟਕਰਾ ਦਿੱਤੀ ਗਈ। ਹਾਲਾਂਕਿ ਫਿਲਹਾਲ ਹਾਦਸੇ ਦੇ ਕਾਰਨਾਂ ਦਾ ਬਾਰੇ ਦਾ ਨਹੀਂ ਪਤਾ ਚੱਲ ਪਾਇਆ ਹੈ, ਇਸ ਬਾਰੇ ਜਾਂਚ ਪੜਤਾਲ ਜਾਰੀ ਹੈ। ਇਸ ਵਿਚਾਲੇ 30 ਤੋਂ 40 ਸਵਾਰੀਆਂ ਬੱਸ ਦੇ ਅੰਦਰ ਮੌਜੂਦ ਸੀਗੀਆਂ ਜਦੋਂ ਕਿ ਪੂਰਾ ਹਾਦਸਾ ਵਾਪਰਿਆ। ਗਨੀਮਤ ਆ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ। ਵੱਡੀ ਖਬਰ ਦਾ ਜ਼ਿਕਰ ਕਰਾਂਗੇ। ਈਡੀ ਦੀ ਕਸਟਡੀ ਤੋਂ ਕੇਜਰੀਵਾਲ ਦਾ ਪਹਿਲਾ ਆਦੇਸ਼ ਆਇਆ ਹੈ। ਦੱਸ ਕੇ ਕੇਜਰੀਵਾਲ ਨੇ ਜਲ ਮੰਤਰਾਲੇ ਨੂੰ ਜਾਰੀ ਕੀਤੇ ਨੇ ਹੁਕਮ। ਮੰਤਰੀ ਨੂੰ ਲਿਖਤੀ ਜੋ ਹੈ ਨੋਟ ਰਾਹੀਂ ਸੰਦੇਸ਼ ਜਾਰੀ ਕੀਤਾ ਗਿਆ ਹੈ। ਮੰਤਰੀ ਆਤਿਸ਼ੀ 10 ਵਜੇ ਪ੍ਰੈਸ ਕਾਨਫਰੰਸ ਕਰਨਗੇ ਤੇ ਆਦੇਸ਼ ਨੂੰ ਲੈ ਕੇ ਜਾਣਕਾਰੀ ਦਿੱਤੀ ਜਾ ਸਕਦੀ ਹੈ। ਈਡੀ ਦੀ ਕਸਟਡੀ ਤੋਂ ਅਰਵਿੰਦ ਕੇਜਰੀਵਾਲ ਦਾ ਪਹਿਲਾ ਸੰਦੇਸ਼ ਸਾਹਮਣੇ ਆਇਆ ਹੈ। ਕੇਜਰੀਵਾਲ ਨੇ ਜਲ ਮੰਤਰਾਲੇ ਨੂੰ ਆ ਹੁਕਮ ਜਾਰੀ ਕੀਤੇ ਗਏ ਨੇ। ਇਸ ਦੇ ਵਿਚਾਲੇ ਆਮ ਆਦਮੀ ਪਾਰਟੀ ਦੇ ਲੀਡਰਸ, ਤਮਾਮ ਆਗੂ ਕਹਿੰਦੇ ਨਜ਼ਰ ਆਉਂਦੇ ਨੇ ਕਿ ਅਰਵਿੰਦ ਕੇਜਰੀਵਾਲ ਦੇ ਵੱਲੋਂ ਅਸਤੀਫਾ ਨਹੀਂ ਦਿੱਤਾ ਜਾਏਗਾ। ਜੇਲ੍ਹ ਤੋਂ ਹੀ ਅਰਵਿੰਦ ਕੇਜਰੀਵਾਲ ਦੇ ਵੱਲੋਂ ਜੋ ਹੈ ਸਰਕਾਰ ਚਲਾਈ ਜਾਏਗੀ। ਇਸ ਵਿਚਾਲੇ ਕੱਲ ਸੀਐਮ ਭਗਵੰਤ ਮਾਨ ਦਾ ਵੀ ਬਿਆਨ ਸਾਹਮਣੇ ਆਇਆ ਸੀਗਾ। ਉਹਨਾਂ ਨੇ ਕਿਹਾ ਸੀਗਾ ਕਿ ਉਹਨਾਂ ਨੂੰ ਆਰੋਪੀ ਬਣਾਇਆ ਗਿਆ ਹੈ, ਹਾਲਾਂਕਿ ਦੋਸ਼ੀ ਕਰਾਰ ਹਲੇ ਨਹੀਂ ਦਿੱਤੇ ਗਏ। ਮੇਰੇ ਨਾਲ ਮੇਰੇ ਸਹਿਯੋਗੀ ਪੰਕਜ ਕਪਾਹੀ ਫੋਨ ਲਾਈਨ ਤੇ ਮੌਜੂਦ ਨੇ। ਪੰਕਜ, ਈਡੀ ਦੀ ਕਸਟਡੀ ਤੋਂ ਇਹ ਕੇਜਰੀਵਾਲ ਦਾ ਪਹਿਲਾ ਆਦੇਸ਼, ਹੋਰ ਕੀ ਕੋਈ ਜਾਣਕਾਰੀ?
ਦੇਖੋ, ਇੱਕ ਗੱਲ ਤਾਂ ਕਲੀਅਰ ਹੋ ਗਈ, ਜਿਹੜਾ ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਹੀ ਰਹਿਣਗੇ ਔਰ ਜੇਲ੍ਹ ਤੋਂ ਸਰਕਾਰ ਚੱਲੇਗੀ, ਜਿਹੜੀ ਆਮ ਆਦਮੀ ਪਾਰਟੀ ਦੇ ਵੱਲੋਂ ਫੈਸਲਾ ਲਿੱਤਾ ਗਿਆ ਸੀ। ਔਰ ਉਸੇ ਦੇ ਮੱਦੇਨਜ਼ਰ, ਕਿਉਂਕਿ ਅਜੇ ਈਡੀ ਦੀ ਕਸਟਡੀ ਦੇ ਵਿੱਚ ਨੇ ਅਰਵਿੰਦ ਕੇਜਰੀਵਾਲ, ਔਰ ਪਹਿਲਾ ਆਦੇਸ਼ ਜਿਹੜਾ ਵਾ ਉਹਨਾਂ ਦੇ ਵੱਲੋਂ ਜਾਰੀ ਹੋਇਆ ਜਲ ਡਿਪਾਰਟਮੈਂਟ ਨੂੰ ਲੈ ਕੇ। ਆਰਡਰ ਜਿਹੜੇ ਨੇ ਉਹ ਜਾਰੀ ਕਰ ਦਿੱਤੇ ਗਏ ਨੇ। ਲਿਖਤੀ ਤੌਰ ਤੇ ਇੱਕ ਨੋਟ ਜਿਹੜਾ ਵਾ ਉਹ ਜਲ ਮੰਤਰੀ ਜਾਰੀ ਕਰਨਗੇ ਔਰ 10 ਵਜੇ ਪ੍ਰੈਸ ਕਾਨਫਰੰਸ ਜਿਹੜੀ ਹੈ ਕੈਬਨਿਟ ਮੰਤਰੀ ਆਤਿਸ਼ੀ ਉਹਨਾਂ ਦੇ ਵੱਲੋਂ ਕੀਤੀ ਜਾਏਗੀ ਔਰ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਜਾਏਗੀ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜਿਹੜੇ ਈਡੀ ਦੀ ਕਸਟਡੀ ਦੇ ਵਿੱਚ ਇਸ ਵੇਲੇ ਨੇ, ਉਹਨਾਂ ਨੇ ਕਿਹੜੇ ਆਦੇਸ਼ ਜਿਹੜੇ ਨੇ ਉਹ ਜਲ ਮੰਤਰਾਲੇ ਨਾਲ ਸੰਬੰਧਿਤ ਦਿੱਤੇ ਨੇ। ਤਾਂ ਇੱਕ ਅਹਿਮ ਤੇ ਦੇਸ਼ ਦੇ ਇਤਿਹਾਸ 'ਚ ਪਹਿਲੀ ਵਾਰ ਹੈ ਕਿ ਜਿਹੜਾ ਸਿਟਿੰਗ ਸੀਐਮ ਨੂੰ ਜਿਹੜਾ ਵਾ ਉਹ ਅਰੈਸਟ ਕੀਤਾ ਹੋਵੇ ਔਰ ਸਿਟਿੰਗ ਸੀਐਮ ਹੁਣ ਈਡੀ ਦੀ ਕਸਟਡੀ ਦੇ ਵਿੱਚ ਪਹਿਲੀ ਵਾਰ ਹੈ ਕਿ ਸਰਕਾਰ ਮੁਤਾਬਕ ਕੋਈ ਆਦੇਸ਼ ਜਿਹੜਾ ਵਾ ਉਹ ਜਾਰੀ ਕਰ ਰਿਹਾ ਹੈ।